ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। 2024 ਦੇ ਤਾਜ਼ਾ MPNP draw Manitoba provincial ਨਾਮਜ਼ਦ ਪ੍ਰੋਗਰਾਮ 27 ਦਸੰਬਰ ਨੂੰ ਵੱਖ-ਵੱਖ ਸ਼੍ਰੇਣੀ ਦੇ ਤਹਿਤ 276 ਸਥਾਈ ਨਿਵਾਸ ਲਈ ਸੱਦੇ ਭੇਜੇ ਗਏ ਨੇ। ਸੱਦਾ ਪੱਤਰਾਂ ਵਿੱਚੋਂ 56 ਉਮੀਦਵਾਰਾਂ ਨੂੰ ਭੇਜੇ ਗਏ ਸਨ, ਜਿਨ੍ਹਾਂ ਵਿੱਚ ਇੱਕ ਵੈਧ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਨੰਬਰ ਵੀ ਘੋਸ਼ਿਤ ਕੀਤਾ ਗਿਆ ਸੀ। manitoba ਵਿੱਚ ਹੁਨਰਮੰਦ ਵਰਕਰ manitoba ਪ੍ਰੋਫਾਈਲ ਵਿੱਚ ਸਾਰੇ ਯੋਗ ਹੁਨਰਮੰਦ ਵਰਕਰ ਵਿਚਾਰੇ ਗਏ ਸਨ। ਜਾਰੀ ਕੀਤੇ ਅਪਲਾਈ ਕਰਨ ਦੀ ਸਲਾਹ ਪੱਤਰਾਂ ਦੀ ਸੰਖਿਆ 239। ਸਭ ਤੋਂ ਹੇਠਲੇ ਦਰਜੇ ਦੇ ਉਮੀਦਵਾਰਾਂ ਦੀ ਰੈਂਕਿੰਗ ਸਕੋਰ ਬੁਲਾਇਆ ਗਿਆ 857। manitoba ਵਿੱਚ ਹੁਨਰਮੰਦ ਵਰਕਰ ਕਿੱਤਾ ਵਿਸ਼ੇਸ਼ ਚੋਣ ਸੂਚੀਬੱਧ ਯੂਨਿਟ ਸਮੂਹ ਵਿੱਚ manitoba ਦੇ ਅੰਦਰ ਮੌਜੂਦਾ ਰੁਜ਼ਗਾਰ ਦੀ ਘੋਸ਼ਣਾ ਕਰਨ ਵਾਲੇ ਪ੍ਰੋਫਾਈਲਾਂ ਤੇ ਵਿਚਾਰ ਕੀਤਾ ਗਿਆ। ਜਾਰੀ ਕੀਤੇ ਅਪਲਾਈ ਕਰਨ ਲਈ ਸਲਾਹ ਪੱਤਰਾਂ ਦੀ ਸੰਖਿਆ 18। ਇਸ ਡਰਾਅ ਵਿੱਚ ਨਿਮਨਲਿਖਤ ਰਾਸ਼ਟਰੀ ਕਿੱਤਾ ਮੁਖੀ ਵਰਗੀਕਰਨ NOC 2021 unit ਸਮੂਹ ਤੇ ਵਿਚਾਰ ਕੀਤਾ ਗਿਆ। 31101 ਸਰਜਰੀ ਦੇ ਮਾਹਰ, 31102 ਜਨਰਲ ਪ੍ਰੈਕਟੀਸ਼ਨਰ ਅਤੇ ਪਰਿਵਾਰਕ ਡਾਕਟਰ, 31301 ਰਜਿਸਟਰਡ ਨਰਸਾਂ, ਰਜਿਸਟਰਡ ਮਨੋਵਿਗਿਆਨਿਕ ਨਰਸਾਂ, 31302 ਨਰਸਾਂ ਪ੍ਰੈਕਟੀਸ਼ਨਰ, 73301 ਬੱਸ ਡਰਾਈਵਰ, ਸਬਵੇ ਆਪਰੇਟਰ ਅਤੇ ਹੋਰ ਆਵਾਜਾਈ ਆਪਰੇਟਰ। ਇਸ ਸੂਚੀ ਵਿੱਚ ਸਮੂਹ ਯੂਨਿਟ manitoba ਵਿੱਚ ਮੌਜੂਦ ਰੁਜ਼ਗਾਰ ਦੀ ਘੋਸ਼ਣਾ ਕਰਨ ਵਾਲੇ ਪ੍ਰੋਫਾਈਲਾਂ ਤੇ ਵਿਚਾਰ ਕੀਤਾ ਗਿਆ। ਜਾਰੀ ਕੀਤੇ ਗਏ ਅਪਲਾਈ ਕਰਨ ਦੀ ਸਲਾਹ ਪੱਤਰਾਂ ਦੀ ਸੰਖਿਆ 19। ਸਭ ਤੋਂ ਹੇਠਲੇ ਦਰਜੇ ਵਾਲੇ ਉਮੀਦਵਾਰਾਂ ਦਾ ਰੈਂਕਿੰਗ ਸਕੋਰ 632। ਇਸ ਡਰਾਅ ਵਿੱਚ ਨਿਮਨਲਿਖਤ ਰਾਸ਼ਟਰੀ ਕਿੱਤਾ ਮੁਖੀ ਵਰਗੀਕਰਨ NOC 2021 unit ਸਮੂਹ ਨੂੰ ਵਿਚਾਰਿਆ ਗਿਆ ਸੀ। 6030 ਰੈਸਟੋਰੈਂਟ ਅਤੇ ਫੂਡ ਸਰਵਿਸ ਮੈਨੇਜਰ। ਸਮੱਗਰੀ ਦੀ ਸਾਰਣੀ ਦੇ ਵਿੱਚ ਗੱਲ ਕਰੀਏ ਤਾਂ ਪਿਛਲੇ MPNP draw 2024 2023 ਵਿੱਚ ਸਾਰੇ MPNP draw, ਪਿਛਲੀ manitoba MPNP draw ਕਦੋਂ ਹੋਇਆ ਸੀ? ਅਗਲਾ manitoba MPNP draw 2024 ਵਿੱਚ ਕਦੋਂ ਹੋਵੇਗਾ? ਪਿਛਲਾ MPNP draw 18 ਦਸੰਬਰ। ਅੰਤਰਰਾਸ਼ਟਰੀ ਸਿੱਖਿਆ ਸਟਰੀਮ ਪ੍ਰੋਫਾਈਲ, ਜਿਨ੍ਹਾਂ ਨੇ ਅੰਤਰਰਾਸ਼ਟਰੀ ਸਿੱਖਿਆ ਸਟਰੀਮ ਯੋਗਤਾ ਲੋੜਾਂ ਪੂਰੀਆਂ ਕਰਨ ਦਾ ਐਲਾਨ ਕੀਤਾ। ਜਾਰੀ ਕੀਤੇ ਅਪਲਾਈ ਕਰਨ ਦੀ ਸਲਾਹ ਪੱਤਰਾਂ ਦੀ ਸੰਖਿਆ 297। ਵਿਸ਼ੇਸ਼ ਹੁਨਰਮੰਦ ਵਰਕਰ ਪ੍ਰੋਫਾਈਲ ਅਤੇ ਰਣਨੀਤੀ ਭਰਤੀ ਪਹਿਲਕਦਮੀ ਤਹਿਤ MPNP ਦੁਆਰਾ ਸਿੱਧੇ ਤੌਰ ਤੇ ਸੱਦੇ ਜਾਣ ਦਾ ਐਲਾਨ ਕੀਤਾ ਗਿਆ। ਜਾਰੀ ਕੀਤਾ ਅਪਲਾਈ ਕਰਨ ਲਈ ਸਲਾਹ ਪੱਤਰਾਂ ਦੀ ਸੰਖਿਆ 102। ਸਭ ਤੋਂ ਹੇਠਲੇ ਦਰਜੇ ਵਾਲੇ ਉਮੀਦਵਾਰਾਂ ਦੇ ਰੈਂਕਿੰਗ ਸਕੋਰ 630।
ਇਸ ਡਰਾਅ ਵਿੱਚ ਕੀਤੇ ਗਏ 339 ਬਿਨੈ ਪੱਤਰਾਂ ਵਿੱਚੋਂ 43 ਉਹਨਾਂ ਉਮੀਦਵਾਰਾਂ ਨੂੰ ਜਾਰੀ ਕੀਤੇ ਗਏ ਸਨ ਜਿਨ੍ਹਾਂ ਨੇ ਇੱਕ ਵੈਧ express entry ਪ੍ਰੋਫਾਈਲ ਨੰਬਰ, ਨੌਕਰੀ ਲੱਭਣ ਦੀ ਪ੍ਰਮਾਣਿਕਤਾ ਕੋਡ ਦਾ ਐਲਾਨ ਕੀਤਾ ਸੀ। MPNP draw 22 ਨਵੰਬਰ, manitoba ਵਿੱਚ ਹੁਨਰਮੰਦ ਵਰਕਰ, manitoba ਚੋਣ ਵਿੱਚ ਨਜ਼ਦੀਕੀ ਰਿਸ਼ਤੇਦਾਰ। ਇੱਕ manitoba ਸਮਰਥਕ ਘੋਸ਼ਿਤ ਕਰਨ ਵਾਲੇ ਪ੍ਰੋਫਾਈਲ ਜੋ ਕਿ ਇੱਕ ਨਜ਼ਦੀਕੀ ਰਿਸ਼ਤੇਦਾਰ, ਇੱਕ ਕੈਨੇਡੀਅਨ ਸਥਾਈ ਨਿਵਾਸ ਜਾਂ ਨਾਗਰਿਕ ਹੈ, manitoba ਦਾ ਇੱਕ ਸਥਾਪਿਤ ਨਿਵਾਸੀ ਅਤੇ ਘੱਟੋ ਘੱਟ ਇੱਕ ਸਾਲ ਤੋਂ manitoba ਵਿੱਚ ਰਹਿ ਰਹੇ। ਹੋਰ ਵੇਰਵਿਆਂ ਦੇ ਲਈ ਕਿਰਪਾ ਕਰਕੇ ਤੁਸੀਂ ਨੋਟ ਕਰ ਸਕਦੇ ਹੋ। ਜਾਰੀ ਕੀਤੇ ਗਏ ਅਪਲਾਈ ਕਰਨ ਦੀ ਸਲਾਹ ਪੱਤਰ ਦੀ ਸੰਖਿਆ 89। ਸਭ ਤੋਂ ਹੇਠਲੇ ਦਰਜੇ ਵਾਲੇ ਉਮੀਦਵਾਰ ਦੇ ਰੈਂਕਿੰਗ ਸਕੋਰ 840। ਅੰਤਰਰਾਸ਼ਟਰੀ ਸਿੱਖਿਆ ਸਟਰੀਮ ਪ੍ਰੋਫਾਈਲ ਜਿਨ੍ਹਾਂ ਨੇ ਅੰਤਰਰਾਸ਼ਟਰੀ ਸਟਰੀਮ ਯੋਗਤਾ ਲੋੜਾਂ ਪੂਰੀਆਂ ਕਰਨ ਦਾ ਐਲਾਨ ਕੀਤਾ। ਜਾਰੀ ਕੀਤੇ ਅਪਲਾਈ ਕਰਨ ਦੀ ਸਲਾਹ ਪੱਤਰਾਂ ਦੀ ਸੰਖਿਆ 165। ਵਿਸ਼ੇਸ਼ ਹੁਨਰਮੰਦ ਵਰਕਰ ਪ੍ਰੋਫਾਈਲ ਜੋ ਇੱਕ ਰਣਨੀਤਿਕ ਭਰਤੀ ਪਹਿਲਕਦਮੀ ਤਹਿਤ MPNP ਦੁਆਰਾ ਸਿੱਧੇ ਤੌਰ ਤੇ ਸੱਦੇ ਜਾਣ ਦਾ ਐਲਾਨ ਕੀਤਾ। ਜਾਰੀ ਕੀਤੇ ਅਪਲਾਈ ਕਰਨ ਦੀ ਸਲਾਹ ਦੀ ਪੱਤਰਾਂ ਦੀ ਸੰਖਿਆ 25। ਸਭ ਤੋਂ ਹੇਠਲੇ ਦਰਜੇ ਵਾਲੇ ਉਮੀਦਵਾਰ ਦੇ ਰੈਂਕਿੰਗ ਸਕੋਰ 617। MPNP draw 8 ਨਵੰਬਰ, manitoba ਵਿੱਚ ਹੁਨਰਮੰਦ ਵਰਕਰ ਕਿੱਤਾ ਵਿਸ਼ੇਸ਼ ਚੋਣ, ਜਿਸ ਵਿੱਚ ਜਾਰੀ ਕੀਤੇ ਅਪਲਾਈ ਕਰਨ ਦੀ ਸਲਾਹ ਪੱਤਰਾਂ ਦੀ ਸੰਖਿਆ 41। ਸਭ ਤੋਂ ਹੇਠਲੇ ਦਰਜੇ ਵਾਲੇ ਉਮੀਦਵਾਰ ਦੇ ਰੈਂਕਿੰਗ ਸਕੋਰ ਬੁਲਾਇਆ ਗਿਆ 672। ਇਸ ਡਰਾਅ ਵਿੱਚ ਨਿਮਨਲਿਖਤ ਰਾਸ਼ਟਰੀ ਕਿੱਤਾ ਵਰਗੀਕਰਨ NOC 2021 unit ਸਮੂਹ ਤੇ ਵਿਚਾਰਿਆ ਗਿਆ ਸੀ ਤੇ ਉੱਥੇ ਹੀ 6030 ਰੈਸਟੋਰੈਂਟ ਤੇ ਫੂਡ ਸਰਵਿਸ ਮੈਨੇਜਰ ਅੰਤਰਰਾਸ਼ਟਰੀ ਸਿੱਖਿਆ ਸਟਰੀਮ, ਜਿਨ੍ਹਾਂ ਪ੍ਰੋਫਾਈਲ ਨੇ ਅੰਤਰਰਾਸ਼ਟਰੀ ਸਿੱਖਿਆ ਸਟਰੀਮ ਦੇ ਤਹਿਤ ਯੋਗਤਾ ਪੂਰੀ ਕਰਨ ਦਾ ਐਲਾਨ ਕੀਤਾ, ਜਿਸ ਵਿੱਚ ਸੱਦਾ ਪੱਤਰ 188। ਹੁਨਰਮੰਦ ਵਰਕਰ ਪ੍ਰੋਫਾਈਲ ਰਣਨੀਤਿਕ ਪਹਿਲਕਦਮੀ ਦੇ ਤਹਿਤ MPNP ਦੁਆਰਾ ਸਿੱਧੇ ਸੱਦੇ ਜਾਣ ਦੇ ਐਲਾਨ। ਜਾਰੀ ਕੀਤੇ ਗਏ ਅਪਲਾਈ ਕਰਨ ਦੀ ਸਲਾਹ ਪੱਤਰਾਂ ਦੀ ਸੰਖਿਆ 45। ਸਭ ਤੋਂ ਹੇਠਲੇ ਦਰਜੇ ਵਾਲੇ ਰੈਂਕਿੰਗ ਸਕੋਰ ਤੇ ਜਿਨ੍ਹਾਂ ਨੂੰ ਬੁਲਾਇਆ ਗਿਆ 709। ਤੇ ਉੱਥੇ ਦੱਸ ਦਈਏ ਕਿ MPNP draw 24 October, Manitoba ਵਿੱਚ ਹੁਨਰਮੰਦ ਵਰਕਰ ਪ੍ਰੋਫਾਈਲਾਂ ਵਿੱਚ ਜਾਰੀ ਕੀਤੇ ਗਏ ਪੱਤਰਾਂ ਦੀ ਸੰਖਿਆ 50 ਤੇ ਸਭ ਤੋਂ ਹੇਠਲੇ ਦਰਜੇ ਵਾਲੇ ਰੈਂਕਿੰਗ ਸਕੋਰ 872 ਦੇ ਵਿੱਚ ਵੱਖ-ਵੱਖ ਸ਼੍ਰੇਣੀਆਂ ਦੇ ਵਿੱਚ ਲੋਕਾਂ ਨੂੰ ਸੱਦਿਆ ਗਿਆ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।